ਹੈਮਰ ਜਦ ਪਿੱਛੇ ਹੈ, ਉਦੋਂ ਤਾਂ ਟਰੀਟ ਕਰੋ ਗੋਲੀ ਹੈਗੀ ਹੈ ਅੰਦਰ।
ਜਦੋਂ ਹੈਮਰ ਪਿੱਛੇ ਆ ਤਾਂ।
ਹਾਂ, ਇਹ ਫਾਇਰਿੰਗ ਪੋਜੀਸ਼ਨ ਹੈ, ਇਹਨੂੰ ਤਾਂ ਤੁਸੀਂ ਛੇੜਨਾ ਹੀ ਨਹੀਂ।
ਠੀਕ
ਜਦ ਵੈਪਨ ਇਦਾਂ ਹੈ ਨਾ, ਕਈ ਵਾਰੀ ਇਦਾਂ ਹੁੰਦਾ, ਆਪਣੇ ਮੇਰੇ ਬਹੁਤ ਪਹਿਲਾਂ ਕੋਈ ਨੋਨ ਸੀਗੇ, ਉਹਨਾਂ ਦੇ ਘਰੇ ਨਾ ਗੋਲੀ ਚੱਲੀ, ਮਤਲਬ ਬੇਸਿਕਲੀ ਸੁਸਾਈਡ ਕੀਤੀ ਉਹਨਾਂ ਦੇ ਘਰੇ ਕਿਸੇ ਨੇ, ਤੇ ਉੱਥੇ ਅਸੀਂ ਪਹੁੰਚ ਗਏ, ਉਹਨਾਂ ਨੇ ਕਾਲ ਕੀਤੀ ਥੋੜੀ ਦੇਰ, ਵੈਪਨ ਥੱਲੇ ਡਿੱਗਿਆ ਹੋਇਆ ਸੀ ਇਦਾਂ।
ਜੀ। ਹੂੰ। ਠੀਕ ਹੈ।
ਬੰਦਾ ਉਦਾਂ ਹੀ ਸੋਚਦਾ ਕਿ ਚਲੋ ਵੈਪਨ ਹੈ, ਚੱਕ ਲਓ, ਪਰ ਉਹ ਰੈਡੀ ਟੂ ਫਾਇਰ ਹੈ।
ਹੂੰ।
ਇੱਕ ਗੋਲੀ ਚਲੋ ਉਹਨਾਂ ਨੇ ਮਾਰ ਲਈ ਆਪਣੇ ਆਪ ਨੂੰ, ਦੂਜੀ ਗੋਲੀ ਚੜੀ ਹੋਈ ਹੈ।
ਓਕੇ।
ਤੁਸੀਂ ਵੈਪਨ ਉਦਾਂ ਹੀ ਚੱਕਿਆ, ਰੱਖਣ ਲੱਗੇ, ਟ੍ਰਿਗਰ ਦਬ ਗਿਆ ਤੇ ਇਹ ਦੂਜਾ ਫਾਇਰ ਹੋ ਜਾਣਾ, ਕਿਉਂਕਿ ਉਹ ਗੋਲੀ ਚੜੀ ਹੋਈ ਹੈ ਉੱਤੇ। ਇੱਕ ਤਾਂ ਉਹਨਾਂ ਦੀ ਲੱਗ ਗਈ, ਦੂਜੀ ਚੜ ਗਈ ਹੈ ਆਟੋਮੈਟਿਕ।
ਚੜੀ ਹੋਈ ਹੈ, ਦੂਜੀ ਚੜ ਗਈ ਹੈ।
ਤੇ ਜਦ ਹੈਮਰ ਪਿੱਛੇ ਹੈ ਤਾਂ ਵੈਪਨ ਨੂੰ ਬਿਲਕੁਲ ਟਰੀਟ ਕਰੋ ਕਿ ਆਪਾਂ ਇਹਨੂੰ ਨਹੀਂ ਛੇੜਨਾ।
ਪਹਿਲੀ ਗੱਲ ਤਾਂ ਇਹ ਵੀ ਹੋਣਾ ਚਾਹੀਦਾ, ਮਤਲਬ ਜੇ ਕਿਸੇ ਦਾ ਹਥਿਆਰ ਪਿਆ ਤਾਂ ਉਹ ਪਹਿਲੀ ਗੱਲ ਤਾਂ ਉਹ ਆਪ ਸੇਫ ਰੱਖੇ ਜਾਂ ਦੂਜੇ ਨੂੰ ਤਾਂ ਉਹਨੂੰ ਹੱਥ ਹੀ ਨਹੀਂ ਲਾਉਣਾ।
ਹਾਂ, ਛੇੜ ਨਹੀਂ ਦੇ। ਮੈਂ ਆਪਾਂ ਚਲੋ ਚੈਂਬਰ ਕੈਰੀ ਕਰਦੇ ਆ, ਆਪਾਂ ਆਪਣੇ ਕੋਲ ਰੀਜ਼ਨ ਵੀ ਹੋ ਜਾਂਦਾ ਕਿ ਬਈ ਚੈਂਬਰ 'ਚ ਹੀ ਹੈ, ਨਾ ਛੇੜੋ, ਅਗਲਾ ਵੀ ਛੱਡ ਦਿੰਦਾ ਕਿ ਕਾਹਨੂੰ ਛੇੜਨਾ।
ਹੂੰ ਹੂੰ ਹੂੰ
ਜਦ ਤੁਸੀਂ ਮੈਗਜ਼ੀਨ ਕੱਢ ਲਓ, ਫਿਰ ਤਾਂ ਅਗਲਾ ਖੇਲਾਂ ਹੀ ਕਰਨ ਲੱਗ ਪੈਂਦੇ ਕਿ ਚਲੋ ਖੋਲ ਲਓ, ਦੇਖ ਲਓ, ਕਰ ਲਓ।
ਹੂੰ ਹੂੰ।
ਤੇ ਉਹ ਮਤਲਬ ਮੇਰੇ ਹਿਸਾਬ ਨਾਲ ਤਾਂ ਵੈਪਨ ਪ੍ਰੋਪਰ ਤੁਸੀਂ ਕੈਰੀ ਕਰਦੇ ਹੋ ਐਜ਼ ਅ ਥ੍ਰੈਟ ਪਰਸੈਪਸ਼ਨ ਤੇ, ਫੇਰ ਤਾਂ ਦੇਖੋ ਚੈਂਬਰ ਕੈਰੀ ਕਰਨਾ ਚਾਹੀਦਾ, ਪਰ ਉਹਦੇ ਲਈ ਉਹੀ ਹੈ ਕਿ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਹੋਣੀ ਚਾਹੀਦੀ ਹੈ।
ਸਹੀ ਹੈ। ਹੂੰ। ਟ੍ਰੇਨਿੰਗ ਵੀ ਹੋਣੀ ਚਾਹੀਦੀ ਹੈ।
ਹਾਂ, ਉਹ ਉਹ ਵਾਲੀ ਗੱਲ ਹੈ ਕਿ ਅਗਲਾ ਆਵੇ ਨਾ ਆਵੇ, ਤੁਸੀਂ ਆਪਣੇ ਹੀ ਕਰਦੇ ਪ੍ਰੈਕਟਿਸ, ਉਹ ਆਪ ਦੇ ਨਾਲ ਮਾਰ ਲਓ।
ਆਪਦਾ ਹੀ ਨੁਕਸਾਨ ਕਰ ਲਓ, ਨੁਕਸਾਨ ਕਰ ਲਓ।
ਹਾਂ।
ਅੱਛਾ, ਜਿਵੇਂ ਪਿਸਟਲ ਤੇ ਰਿਵਾਲਵਰ, ਆਮ ਤੌਰ ਤੇ ਬਹੁਤੇ ਲੋਕਾਂ ਨੂੰ ਤਾਂ ਹੁਣ ਇਹ ਚੀਜ਼ ਬਾਰੇ ਬਹੁਤ ਜਾਣਕਾਰੀ ਹੈ, ਪਰ ਕਈ ਵਾਰ ਫਿਰ ਮਿਕਸ ਹੋ ਜਾਂਦਾ ਵੀ ਉਹਦੇ ਕੋਲ ਰਿਵਾਲਵਰ ਸੀ ਕਿ ਪਿਸਟਲ ਸੀ, ਉਹ ਸਮਝ ਨਹੀਂ ਆਉਂਦੀ।
ਹੂੰ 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 ਹੂੰ
ਇਹਦਾ ਬੇਸਿਕ ਤੌਰ ਤੇ ਥੋੜਾ।
ਬੇਸਿਕ ਬਈ ਰਿਵਾਲਵਰ ਜਿੱਦਾਂ ਇਹ ਵਾਲਾ ਆਪਣਾ ਪਿਆ ਹੈ ਮਾੜਾ, ਹੁਣ ਇਹ ਰਿਵਾਲਵਰ ਹੈ, ਇਹ ਬੇਸਿਕਲੀ ਜਿਹੜੇ ਗਰਾਰੀ ਵਾਲੇ ਹੁੰਦੇ ਆ, ਰਿਵਾਲਵਰ ਰਿਵੋਲਵ ਕਰਦੇ ਆ।
ਕੋਈ ਨਹੀਂ ਮੈਂ ਜੀ ਜੀ ਰਿਵੋਲਵਿੰਗ ਹੋ ਰਿਹਾ, ਹਾਂ
ਹਾਂ, ਰਿਵਾਲਵਰ ਇਹ ਜਿਹਨਾਂ ਦਾ ਸਿਲੰਡਰ ਹੁੰਦਾ, ਰਿਵੋਲਵ ਕਰਦੇ ਆ, ਇਹ ਰਿਵਾਲਵਰ ਹੁੰਦੇ ਆ।
ਠੀਕ ਹੈ ਜੀ।
ਇਹਨਾਂ 'ਚ ਛੇ ਗੋਲੀਆਂ, ਸੱਤ ਗੋਲੀਆਂ, ਅੱਠ ਗੋਲੀਆਂ ਅੱਜ ਕੱਲ੍ਹ ਆਉਂਦੀਆਂ ਨੇ।
ਅੱਠ ਤੱਕ ਵੀ ਆਉਣ ਲੱਗ ਗਏ
ਹਾਂ ਹਾਂ, ਤੇ ਉਹ ਤੁਸੀਂ ਪੂਰਾ ਭਰ ਲਿਆ ਇਹਨੂੰ, ਇਦਾਂ ਬੰਦ ਕਰ ਲਿਆ।
ਜੀ।
ਇਹਨਾਂ 'ਚ ਨਾਰਮਲੀ ਸੇਫਟੀ ਹੁੰਦੀ ਹੈ, ਕਈਆਂ 'ਚ ਬਾਹਰਲਿਆਂ 'ਚ ਨਹੀਂ ਵੀ ਹੁੰਦੀ।
ਠੀਕ ਹੈ, ਠੀਕ ਹੈ ਜੀ।
ਇਹ ਸੇਫ ਲਾ ਲਿਆ ਤੇ ਸੇਫ ਲੱਗਿਆ ਹੋਇਆ ਤਾਂ ਇਹ ਫਾਇਰ ਨਹੀਂ ਕਰੂਗਾ। ਤੇ ਇਹ ਜਿਨ੍ਹਾਂ ਨੂੰ ਘੱਟ ਪਤਾ ਹੁੰਦਾ, ਆਪਾਂ ਉਹਨਾਂ ਨੂੰ ਇਹ ਰਿਕਮੈਂਡ ਕਰਦੇ ਹਾਂ ਕਿ ਰਿਵਾਲਵਰ ਲੈ ਲਓ, ਕਿ ਜਿਨ੍ਹਾਂ ਨੂੰ ਜ਼ਿਆਦਾ ਯੂਜ਼ ਟੂ ਨਹੀਂ ਹੈ ਤੇ ਜਿਨ੍ਹਾਂ ਨੂੰ ਜ਼ਿਆਦਾ ਇੰਨਾ ਉਹ ਵੀ ਨਹੀਂ ਹੈ ਕਿ ਅਸੀਂ ਜ਼ਿਆਦਾ ਇਨਟੂ ਵੈਪਨ ਰਹਿਣਾ ਹੈ, ਕਿ ਅਸੀਂ ਤਾਂ ਬਸ ਰੱਖਣਾ ਹੈ ਜੀ ਗੱਡੀ 'ਚ ਪਿਆ ਜਾਂ ਨਾਲ ਕੈਰੀ ਕਰ ਲਿਆ, ਅਸੀਂ ਜ਼ਿਆਦਾ ਪੰਗੇ ਨਹੀਂ ਲੈਣੇ।
ਠੀਕ ਹੈ ਜੀ।
ਉਹ ਰਿਵਾਲਵਰ ਸਿੰਪਲ ਰਹਿੰਦਾ, ਤੁਹਾਨੂੰ ਪਤਾ ਹੈ ਕਿ ਸੇਫਟੀ ਹਟਾਓਗੇ, ਟ੍ਰਿਗਰ ਦੱਬੋਗੇ, ਗੋਲੀ ਚੱਲੂਗੀ, ਬਸ ਸਿੰਪਲ ਹੈ।
ਠੀਕ ਹੈ, ਠੀਕ ਹੈ ਜੀ। ਹੂੰ।
ਜਿਹੜਾ ਪਿਸਟਲ ਹੈ ਉਹ ਆਪਾਂ ਮੈਗਜ਼ੀਨ ਭਰ ਕੇ ਰੱਖਣੀ ਹੈ, ਫਿਰ ਉਹਨੂੰ ਆਪਾਂ ਕੌਕ ਕਰਨਾ ਹੈ।
ਜੀ।
ਜਿੱਦਾਂ ਆਪਾਂ ਇਹਦੀ, ਜਿੱਦਾਂ ਇਹ ਵੀ ਪੰਤਾਲੀ ਹੈ, ਜਿੱਦਾਂ ਹੁਣ ਇਹਨੂੰ ਆਪਾਂ ਕਹੀਏ ਕਿ ਹੁਣ ਇਹ ਮੈਗਜ਼ੀਨ ਹੁੰਦੀ ਹੈ ਇਹਨਾਂ 'ਚ, ਸਪੋਜ਼ ਕਰੋ ਇਹ ਐਕਸਟੈਂਡੇਬਲ ਮੈਗਜ਼ੀਨ ਹੈ, ਇਹ ਭਰੀ ਹੋਈ ਹੈ, ਤੇ ਆਪਾਂ ਇਹ ਮੈਗਜ਼ੀਨ ਲਾ ਲੈਣੀ ਹੈ ਇਹਦੇ 'ਚ।
ਜੀ। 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 ਜੀ।
ਇਹ ਮੈਗਜ਼ੀਨ ਲੱਗ ਗਈ ਤੇ ਹੁਣ ਇਹ ਇਦਾਂ ਨਹੀਂ ਚੱਲੂਗਾ ਟ੍ਰਿਗਰ ਦੱਬਣ ਤੇ ਜਾਂ ਕੁਝ, ਇਹਦੀ ਸਲਾਈਡ ਮਾਰਨੀ ਪੈਣੀ ਆਪਾਂ ਨੂੰ।
ਲੱਗ ਗਈ। ਠੀਕ ਹੈ। ਜਿਹਨੂੰ ਕੌਕ ਕਰਨਾ ਕਹਿੰਦੇ ਨੇ।
ਹਾਂ, ਕੋਕ ਕਰਨਾ ਕਹਿੰਦੇ ਆ। ਹੁਣ ਉਹੀ ਗੱਲ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਚੈਂਬਰ ਕੈਰੀ ਕਰਨਾ ਤਾਂ ਕੋਕ ਕਰਕੇ ਹੈਮਰ ਕਿੱਦਾਂ ਅੱਗੇ ਕਰਨਾ, ਉਹ ਵੀ ਇੱਕ ਮਤਲਬ ਸਕਿੱਲ ਹੀ ਹੈ ਕਿ ਹੈਮਰ ਕਿੱਦਾਂ ਕਰ ਲਓਗੇ।
ਹੂੰ ਹੂੰ ਸਕਿੱਲ ਹੀ ਹੈ।
ਕਈ ਜਾਂ ਬਾਹਰ ਕਈ ਲੋਕ ਇਦਾਂ ਕਰ ਲੈਂਦੇ, ਹੈਮਰ ਪਿੱਛੇ ਸੇਫਟੀ ਲਾਤੀ।
ਹੂੰ ਓਕੇ,
ਹਾਂ, ਇਹ ਵੀ ਚੱਲਦਾ ਕਿ ਸੇਫਟੀ ਥੱਲੇ ਕਰੋਗੇ, ਰੈਡੀ ਟੂ ਫਾਇਰ ਹੋ ਜਾਊਗਾ, ਤੇ ਉਹ ਵੀ ਕਰ ਸਕਦੇ ਹੋ।
ਠੀਕ ਹੈ। ਇਹਨੂੰ ਰੱਖਣਾ ਸੌਖਾ ਹੈ, ਪਰ ਇਹਨੂੰ ਰੱਖ ਕੇ ਚਲਾਉਣਾ, ਇਹਦੀ ਦੇਖਭਾਲ ਕਰਨੀ ਜਾਂ ਇਹਨੂੰ ਸਾਂਭਣਾ ਬਹੁਤ ਔਖਾ ਹੈ।
ਹਾਂ ਹਾਂਜੀ, ਉਹ ਤਾਂ ਹੈਗਾ ਹੀ ਹੈ ਕੁਝ।
ਵੀ ਲਾਇਸੈਂਸ ਬਣਾ ਲਿਆ।
ਮਤਲਬ ਜਦ ਤੁਸੀਂ ਬਹੁਤ ਡਿਟੇਲ 'ਚ ਜਾਓਗੇ ਨਾ, ਫੇਰ ਤਾਂ ਦੇਖੋ ਵੈਪਨ ਦੀ ਜਦੋਂ ਆਪਾਂ ਕਹੀਏ ਆਪਾਂ ਚੈਂਬਰ ਕੈਰੀ ਵੀ ਕਰਨਾ ਹੈ, ਆਪਾਂ ਪੂਰਾ ਪ੍ਰਿਪੇਅਰ ਵੀ ਰਹਿਣਾ, ਫੇਰ ਤਾਂ ਦੇਖੋ ਇੱਕ ਤਾਂ ਤੁਹਾਡਾ ਡੀਪ ਇੰਟਰਸਟ ਵੀ ਹੁੰਦਾ ਤੇ ਨਾਲੇ ਡੀਪ ਨੌਲੇਜ ਵੀ ਚਾਹੀਦੀ ਹੈ।
ਹਾਂਜੀ, ਠੀਕ ਹੈ। ਡੀਪ ਨੌਲੇਜ ਵੀ ਚਾਹੀਦੀ।
ਹਾਂ, ਫਿਰ ਉਹਨੂੰ ਪ੍ਰੈਕਟੀਕਲ ਕਰਨ ਲਈ ਤੇ ਬਸ ਕਰਨਾ ਪਰਪਸ ਤਾਂ ਤਾਂ ਹੀ ਹੱਲ ਹੁੰਦਾ, ਨਹੀਂ ਤਾਂ ਨਾਰਮਲੀ ਬੜੇ ਕੇਸਿਸ 'ਚ ਤਾਂ ਬੰਦਾ ਵੈਪਨ ਕੱਢ ਵੀ ਨਹੀਂ ਪਾਉਂਦਾ, ਚਲਾ ਵੀ ਨਹੀਂ ਪਾਉਂਦਾ, ਬੜੇ ਰੇਅਰ ਵੈ।
ਹੂੰ
ਔਰ ਜਿੱਧਰ ਚੱਲਿਆ ਉੱਥੇ ਬੰਦਾ ਆਲਮੋਸਟ ਬਚਿਆ, ਮਤਲਬ ਨੱਬੇ ਪਰਸੈਂਟ ਬੰਦਾ ਬਚਿਆ ਜਿੱਥੋਂ ਅੱਗਿਓਂ ਬੰਦੇ ਨੇ ਡਿਫੈਂਸ 'ਚ ਚਲਾ ਲਿਆ।
ਹੂੰ
ਨਹੀਂ ਤਾਂ ਇਹ ਹੁੰਦਾ ਕੋਈ ਆਂਦਾ ਕਰਨਾ, ਅੱਜ ਕੱਲ੍ਹ ਤਾਂ ਚਲੋ ਆਪਣੇ ਆਪਾਂ ਕਿੰਨਾ ਦੇਖਦੇ ਹਾਂ, ਬੰਦਾ ਗੱਡੀ 'ਚ ਹੀ ਬੈਠਾ ਹੁੰਦਾ, ਬੰਦਾ ਕੰਮ ਕਰ ਜਾਂਦੇ।
ਹੂੰ
ਤੇ ਉਹ ਚੀਜ਼ ਹੈ, ਜਦ ਤੁਸੀਂ ਪ੍ਰਿਪੇਅਰ ਹੋ ਤੇ ਤੁਸੀਂ ਇੱਕ ਅੱਧੀ ਗੋਲੀ ਤੋਂ ਬਾਅਦ ਵੀ ਤੁਸੀਂ ਫਾਇਰ ਕਰ ਲਿਆ, ਤਾਂ ਫਿਰ ਅਗਲੇ ਨੂੰ ਵੀ ਭਾਜੜ ਪੈ ਜਾਂਦੀ, ਅਗਲਾ ਆਪਣਾ ਬਚਾਅ ਕਰਦਾ ਤੁਹਾਨੂੰ ਮਾਰਨ ਦੀ ਜਗ੍ਹਾ ਕਿ ਮੈਂ ਆਪਣਾ ਭੱਜਾਂ, ਤੇ ਉਹ ਚਾਂਸਸ ਵੱਧ ਜਾਂਦੇ ਤੁਹਾਡੇ ਸੇਫਟੀ ਦੇ।
ਹੂੰ ਸੇਫਟੀ ਦੇ।
ਹੂੰ
ਜਿਵੇਂ ਇੱਕ ਜਿਵੇਂ ਤੁਸੀਂ ਕਿਹਾ ਵੀ ਜਿਹੜਾ ਬੰਦਾ ਨਵਾਂ ਹੈ ਉਹਨੂੰ ਅਸੀਂ ਰਿਵਾਲਵਰ ਪ੍ਰੈਫਰ ਕਰਦੇ ਹਾਂ।
ਹਾਂ ਹਾਂ ਰਿਕਮੈਂਡ।
ਮਤਲਬ ਇੱਕ ਇੱਕ ਹੋਰ ਵੀ ਜਿਵੇਂ ਤੁਸੀਂ ਕਿਹਾ ਵੀ ਜਾਂ ਤਾਂ ਉਹਨੂੰ ਕੌਕ ਕਰਕੇ ਰੱਖਣਾ ਪੈਣਾ, ਚੈਂਬਰ ਦੇ ਵਿੱਚ ਗੋਲੀ ਰੱਖਣੀ ਪੈਣੀ ਹੈ।
ਹੂੰ ਹੂੰ
ਹੁਣ ਕਈ ਵਾਰ ਇਹ ਵੀ ਹੁੰਦਾ ਜਿਵੇਂ ਅਣਜਾਣ ਬੰਦਾ, ਉਹਨੂੰ ਤਾਂ ਕੋਈ ਗਲਤੀ ਹੋ ਜਾਏ ਜਾਂ ਹੈਮਰ ਉਹਦਾ ਲੱਗ ਜਾਵੇ ਤਾਂ ਉਹਦਾ ਨੁਕਸਾਨ ਹੋਣਾ ਹੀ ਤੈਅ ਹੀ ਹੈ।
ਹੂੰ ਹੂੰ
ਜਿਹੜਾ ਰਿਵਾਲਵਰ ਹੈ ਇਹਦੇ 'ਚ ਤਾਂ ਮਤਲਬ ਇਹ ਵੀ ਹੁੰਦਾ ਵੀ ਸਿੱਧੀ ਚੋਂ ਇੱਕ ਗੋਲੀ ਬੰਦਾ ਘੱਟ ਵੀ ਰੱਖ ਲੈਂਦਾ ਰਿਵਾਲਵਿੰਗ ਹੋ ਕੇ, ਕਿਤੇ ਅਗਲੀ ਗੋਲੀ ਨਹੀਂ ਆਉਣੀ।
ਹਾਂ, ਉਹ ਉਹੀ ਤਰੀਕੇ ਨੇ ਨਾ ਹਰੇਕ ਦੇ ਆਪਣੇ ਲੋਕਾਂ ਨੇ ਬਣਾਏ। ਲੋਕੀ ਕਹਿੰਦੇ ਇੱਕ ਉਹਦੇ ਲਈ ਵੀ ਨੌਲੇਜ ਚਾਹੀਦੀ ਹੈ ਤੁਹਾਨੂੰ।
ਹੂੰ
ਕਿਸੇ ਰਿਵਾਲਵਰ ਦੀ ਜਿਹੜੀ ਰੋਟੇਸ਼ਨ ਹੈ ਉਹ ਐਂਟੀ ਕਲੌਕਵਾਈਜ਼ ਹੈ, ਕਿਸੇ ਦੀ ਕਲੌਕਵਾਈਜ਼ ਹੈ, ਉਹ ਵੀ ਤੁਹਾਨੂੰ ਦੇਖਣਾ ਪੈਂਦਾ।
ਹੂੰ ਕਲੌਕਵਾਈਜ਼ ਹੈ
ਉਹ ਇਧਰੋਂ ਪਤਾ ਚੱਲ ਜਾਂਦਾ। ਜਿਹੜੇ ਇਹ ਉੱਤੇ ਇਹ ਬਣੇ ਹੁੰਦੇ ਨਾ ਤੁਹਾਡੇ, ਇਹ ਦੇਖੋ ਇਹ ਬਣੇ ਹੋਏ, ਇਹਦੀ ਕਲੌਕਵਾਈਜ਼ ਹੈ ਇਹ ਜਿਹੜੇ।
ਜੀ। ਓਕੇ, ਮਤਲਬ ਉਹਨਾਂ ਨੇ ਬੁਲਟ ਦਾ ਨਿਸ਼ਾਨ ਜਿਹਾ ਬਣਾਇਆ ਵਾ।
ਹਾਂ, ਬੁਲੇਟ ਦਾ ਨਿਸ਼ਾਨ ਉਸ ਡਾਇਰੈਕਸ਼ਨ 'ਚ ਪਾਇਆ ਕਿ ਇਦਾਂ ਰਿਵੋਲਵ ਕਰੂਗਾ, ਤੇ ਜਿਹੜੇ ਦੂਜੇ ਐਂਟੀ ਕਲੌਕਵਾਈਜ਼ ਦਾ ਉਧਰ ਹੋਣਗੇ।
ਠੀਕ ਹੈ।
ਤੇ ਇਹਨਾਂ ਤੋਂ ਤੁਹਾਨੂੰ ਰੋਟੇਸ਼ਨ ਵੀ ਪਤਾ ਚੱਲ ਜਾਊਗੀ।
ਹੂੰ
ਫਿਰ ਤੁਸੀਂ ਰੋਟੇਸ਼ਨ ਤੋਂ ਲੋਕੀ ਕਰ ਲੈਂਦੇ ਸਾਹਮਣਾ ਖਾਨਾ ਖਾਲੀ ਚੈਂਬਰ, ਸਾਹਮਣਾ ਨਹੀਂ ਕਰਨਾ ਹੁੰਦਾ, ਉਹਨੇ ਰੋਟੇਟ ਹੋਣਾ ਹੁੰਦਾ।
ਹੂੰ
ਜਦ ਤੁਸੀਂ ਇਹਨੂੰ ਕਰੋਗੇ ਨਾ ਪਿੱਛੇ, ਇਹ ਦੇਖੋ ਚੈਂਬਰ, ਹਾਂ, ਉਹ ਇਧਰਲਾ ਫਾਇਰ ਕਰੂਗਾ ਪਹਿਲਾਂ।
ਨੈਕਸਟ ਆ ਗਿਆ। ਹਾਂ ਹੂੰ
ਜਦ ਤੁਸੀਂ ਇਹ ਲੋ ਫਾਇਰ ਕਰਨ ਲੱਗੇ ਹੋ, ਚੈਂਬਰ ਤੁਸੀਂ ਸਾਹਮਣੇ ਵਾਲਾ ਭਰਿਆ ਰੱਖਣਾ, ਇਧਰਲਾ ਖਾਲੀ ਰੱਖਣਾ, ਜਿਹੜਾ ਘੁੰਮ ਕੇ ਅੱਗੇ ਆਊਗਾ ਟ੍ਰਿਗਰ ਦੱਬਣ ਦੇ, ਕਿਉਂਕਿ ਜਿੰਨੀ ਵਾਰੀ ਟ੍ਰਿਗਰ ਤੁਸੀਂ ਪ੍ਰੈਸ ਕਰੋਗੇ ਇਹਨੇ ਰੋਟੇਟ ਕਰਨਾ ਹੈ।
ਠੀਕ ਹੈ, ਰੋਟੇਟ ਕਰ,
ਹਾਂ, ਤੇ ਇੱਕ ਖਾਨਾ ਇਧਰਲਾ ਹੋਊਗਾ ਜਿਹੜੀ ਪਾਸੇ ਆਪਣੀ ਉਹ ਹੈ ਰੋਟੇਸ਼ਨ ਹੈ, ਉਹ ਖਾਲੀ ਰੱਖਣਾ।
ਰੋਟੇਸ਼ਨ ਹੈ, ਉਹ ਖਾਲੀ। ਮਤਲਬ ਇੱਕ ਇਹ ਵੀ ਹੈ ਵੀ ਜਿਵੇਂ ਉਹਨੂੰ ਕੌਕ ਕਰਕੇ ਰੱਖਣਾ ਜਾਂ ਚੈਂਬਰ 'ਚ ਗੋਲੀ, ਮੰਨ ਲਓ ਗੱਡੀ ਤੁਹਾਡੀ ਸੌ ਤੇ ਹੈ, ਤੁਸੀਂ ਮੌਕੇ ਤੇ ਨਹੀਂ ਕਰ ਸਕਦੇ, ਇਹ ਉੱਥੇ ਰਿਵਾਲਵਰ ਦਾ ਇਹ ਸੁੱਖ ਹੈ।
ਬਈ ਮੇਰੇ ਹਿਸਾਬ ਨਾਲ ਰਿਵਾਲਵਰ 'ਚ ਇਦਾਂ ਕਿ ਸੇਫਟੀ ਹੈਗੀ ਹੈ, ਤੁਸੀਂ ਜਦ ਤੁਹਾਨੂੰ ਕੋਈ ਥ੍ਰੈਟ ਹੈ ਤਾਂ ਭਰ ਕੇ ਰੱਖੋ ਇਹਨੂੰ, ਸੇਫਟੀ ਲਾ ਲਓ।
ਇੱਕ ਹੂੰ ਇੱਕ ਹੱਥ ਨਾਲ ਚੱਲ ਜਾਣਾ ਬਾਅਦ ਚ।
ਹਾਂ, ਬਸ ਇੱਕ ਹੱਥ ਨਾਲ ਕੱਢਿਆ, ਸੇਫਟੀ ਰਿਲੀਜ਼ ਕੀਤੀ ਤੇ ਫਾਇਰ ਹੋ ਗਿਆ।
ਚੱਲ।
ਬਾਕੀ ਕਈਆਂ ਦੀ ਸੇਫਟੀ ਨਹੀਂ ਹੈ, ਉਹ ਚੈਂਬਰ ਇੱਕ ਖਾਲੀ ਰੱਖ ਸਕਦੇ ਆ ਕਿ ਚਲੋ ਇੱਕ ਵਾਰੀ ਖਾਲੀ ਚਲਾਉਣਾ ਪਊਗਾ, ਅਗਲਾ ਫਾਇਰ ਹੋਊਗਾ।
ਹੂੰ ਅਗਲਾ ਫਾਇਰ ਹੋਊਗਾ। ਜਿਵੇਂ ਪਿਸਟਲ ਦੇ ਵਿੱਚ ਤੁਸੀਂ ਕਿਹਾ ਪੰਤਾਲੀ, ਤੀਹ ਤੇ ਬੱਤੀ ਹੈ, ਇਹਦੇ ਵਿੱਚ ਵੀ ਆਉਂਦੇ ਆ ਪੰਤਾਲੀ,
ਹਾਂਜੀ, ਇਹਨਾਂ 'ਚ ਵੀ ਬੋਰ ਆਂਦਾ ਚਾਰ ਪੰਜ ਪੰਜ, ਹਾਂ, ਉਹ ਵੀ ਦੇਖਿਆ ਜਾਵੇ ਤਾਂ ਅਲਾਊਡ ਨਹੀਂ ਹੈ।
ਚਾਰ ਪੰਜ ਪੰਜ ਉਹ ਵੀ ਅਲਾਊਡ ਨਹੀਂ ਹੈ।
ਹਾਂ, ਪਰ ਉਹ ਮਤਲਬ ਵਿੱਚ ਵਿਚਾਲੇ ਹੈ, ਮਤਲਬ ਉਹਦੀ ਕੋਈ ਕਲੀਅਰ ਇੰਸਟਰਕਸ਼ਨਸ ਨਹੀਂ ਹੈਗੀਆਂ। ਬਹੁਤ ਪਹਿਲਾਂ ਇੱਕ ਟਾਈਮ ਤੇ ਨਾ, ਮਤਲਬ ਅਰਲੀ ਨਾਈਨਟੀਜ਼ 'ਚ ਯੂਜ਼ ਹੁੰਦਾ ਸੀਗਾ, ਆਪਣੇ ਪੰਜਾਬ ਪੁਲਿਸ 'ਚ ਵੀ ਹੁੰਦਾ ਸੀਗਾ, ਪਰ ਹੁਣ ਇੰਨਾ ਹੈ ਨਹੀਂ ਉਹ।
ਠੀਕ ਹੈ,
ਪਰ ਉਹ ਆਪਣੇ ਸਿਵਲੀਅਨਸ ਤੇ ਹੈ ਨਹੀਂ, ਬਾਜ਼ਾਰ 'ਚ ਨਹੀਂ ਹੈਗਾ ਉਹ।
ਠੀਕ ਹੈ।
ਹਾਂ, ਆਪਣੇ ਬਾਜ਼ਾਰ 'ਚ ਤੁਹਾਨੂੰ ਰਿਵਾਲਵਰ 'ਚ ਬੱਤੀ ਬੋਰ ਮਿਲ ਜਾਂਦਾ, ਟੂ ਟੂ ਮਿਲ ਜਾਂਦਾ, ਤਿੰਨ ਪੰਜ ਸੱਤ ਮਿਲ ਜਾਂਦਾ ਮੈਗਨਮ ਤੇ।
ਮੈਗਨਮ,
ਹਾਂ, ਬਾਕੀ ਹੁਣ ਉਹੀ ਹੈ, ਕੁਝ ਬੋਰ ਹਾਲੀ ਕਾਮਨ ਨਹੀਂ ਹੈ ਲੋਕਾਂ ਲਈ, ਉਹ ਚੁਤਾਲੀ ਹੈ, ਚੁਤਾਲੀ ਐਕਸਪ੍ਰੈਸ ਆਉਂਦਾ ਇਹਦੇ ਅੰਦਰ, ਰਿਵਾਲਵਰ ਦੇ ਅੰਦਰ ਕੈਲੀਬਰ।
ਓਕੇ।
ਹਾਂ, ਉਹ ਵੀ ਮੈਗਨਮ, ਉਹ ਕਾਰਟਰੇਜ ਕਾਫੀ ਮਤਲਬ ਪਾਵਰਫੁਲ ਹੋ ਜਾਂਦਾ, ਮਤਲਬ ਇੰਨਾ ਪਾਵਰਫੁਲ ਹੈ ਕਿ ਉਹ ਮਾੜਾ ਬੰਦਾ ਚਲਾ ਹੀ ਨਹੀਂ ਸਕਦਾ।
ਅੱਛਾ, ਹੱਥ ਤੋਂ ਹੀ ਨਿਕਲ ਜਾਣਾ।
ਹਾਂ, ਮਤਲਬ ਹੱਥ ਤੋਂ ਹੀ ਨਿਕਲ ਜਾਊਗਾ ਰਿਵਾਲਵਰ ਚੱਲਣ ਤੇ।
ਮੈਗਨਮ ਤੁਸੀਂ ਕਿਹਾ ਮੈਗਨਮ, ਇਹ ਬੜਾ ਇਹ ਵੀ ਗਾਣਿਆਂ ਦੇ ਵਿੱਚ ਸ਼ਬਦ ਆਉਂਦਾ, ਮੈਗਨਮ ਹੱਥਾਂ ਵਿੱਚ ਪਾਉਣ ਬੋਲੀਆਂ।
ਹਾਂ, ਇਹ ਬੱਬੂ ਮਾਨ ਦੇ ਬੱਬੂ ਮਾਨ ਦੇ ਮੇਰੇ ਖਿਆਲ ਤੋਂ ਗਾਣਿਆਂ ਦੇ ਪਹਿਲਾਂ ਉਹਨੇ ਸਭ ਤੋਂ ਪਹਿਲਾਂ ਚਾਦਰਾਂ ਪਾੜਦਾ ਜਾਵੇ ਤਿੰਨ ਸੌ ਸਤਵੰਜਾ।
ਹਾਂ ਹਾਂ, ਇਹ ਮੈਗਨਮ ਕੰਪਨੀ ਹੈ ਕਿ ਕੀ ਹੈ?
ਹਾਂ, ਨਹੀਂ, ਇਹ ਵੀ ਕੈਲੀਬਰ ਕਾਰਟਰੇਜ ਦਾ ਉਹ ਹੈ ਇੱਕ, ਮਤਲਬ ਲਾ ਲਓ ਕੈਲੀਬਰ ਲਾ ਲਓ, ਕੈਲੀਬਰ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਮੈਗਨਮ। ਮੈਗਨਮ ਇੱਕ ਕਾਫੀ ਕਾਰਟਰੇਜ ਦੇ ਮਗਰ ਲੱਗ ਜਾਂਦਾ। ਮੈਗਨਮ ਦਾ ਮਤਲਬ ਉਹਨੂੰ ਡਿਸਕ੍ਰਾਈਬ ਕਰ ਰਿਹਾ ਕਿ ਐਕਸਟਰਾ ਪਾਵਰ ਲਾ ਲਓ ਜਾਂ ਡੇਂਜਰਸ ਜਾਂ ਜ਼ਿਆਦਾ ਪਾਵਰਫੁਲ ਹੁੰਦਾ, ਉਹਨੂੰ ਆਪਾਂ ਮੈਗਨਮ ਕਹਿ ਦਿੰਦੇ ਹਾਂ।
ਠੀਕ ਹੈ,
ਹਾਂ, ਮਤਲਬ ਉਹ ਕਾਫੀ ਕਾਰਟਰੇਜ ਦੇ ਮਗਰ ਲੱਗਦਾ, ਪੰਤਾਲੀ ਮੈਗਨਮ ਵੀ ਆਉਂਦਾ ਆਪਣੇ ਇੱਥੇ ਨਹੀਂ ਹੈਗਾ, ਅਮਰੀਕਾ 'ਚ ਹੈਗਾ।
ਮੈਗਨਮ ਕਹਿ ਦਿੰਦੇ ਆ। ਅੱਛਾ, ਠੀਕ ਹੈ,
ਪੰਤਾਲੀ ਮੈਗਨਮ ਦਾ ਕਾਰਟਰੇਜ ਵੀ ਆਉਂਦਾ।
ਆਉਂਦਾ,
ਹਾਂ, ਗ੍ਰੇਨ ਵੱਜ ਜਾਂਦੇ ਆ, ਗਨ ਪਾਊਡਰ ਜ਼ਿਆਦਾ ਹੁੰਦਾ, ਤਾਂ ਕਰਕੇ ਉਹਦੀ ਉੱਦਾਂ ਫਿਰ ਹਿੱਟ ਜਾਂ ਜੋ ਵੀ ਹੈ ਪਾਵਰ ਵੱਧ ਜਾਂਦੀ ਹੈ।
ਠੀਕ ਹੈ, ਵੱਧ ਜਾਂਦੀ।
ਹਾਂ,
ਇੱਕ ਜਿਹੜਾ ਇੱਕ ਜਿਹੜਾ ਮਾਊਜ਼ਰ ਹੁੰਦਾ, ਮਾਊਜ਼ਰ ਕਿਹੜੀ ਕੈਟਾਗਰੀ 'ਚ ਹੈ?
ਹਾਂਜੀ, ਮਾਊਜ਼ਰ ਬਈ ਬੇਸਿਕਲੀ ਮਾਊਜ਼ਰ ਕੰਪਨੀ ਹੈ।
ਮਾਊਜ਼ਰ ਵੀ ਕੰਪਨੀ ਹੈ।
ਹਾਂ, ਮਾਊਜ਼ਰ ਕੰਪਨੀ ਹੈ, ਉਹਨਾਂ ਦੇ ਐਚ ਐਸ ਸੀ ਆਂਦਾ ਪਿਸਟਲ ਬੱਤੀ ਚ, ਇਦਾਂ ਦੇ ਪ੍ਰੋਡਕਟ ਆਉਂਦੇ ਆ ਅਲੱਗ-ਅਲੱਗ, ਸੀ ਨਾਈਨਟੀ ਸਿਕਸ ਆਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਮਤਲਬ ਜਿੱਦਾਂ ਹੁਣ ਆਪਾਂ ਜਿਹੜੇ ਤੁਸੀਂ ਦੇਖੇ ਹੋਣੇ ਪੁਰਾਣੇ ਲੋਕੀ ਮਾਊਜ਼ਰ ਹੀ ਕਹਿੰਦੇ ਉਹਨੂੰ ਬੇਸਿਕਲੀ, ਜਿਹੜੀ ਉੱਤੋਂ ਗੋਲੀਆਂ ਪੈਂਦੀਆਂ, ਲੰਬਾ ਜਿਹਾ ਹੁੰਦਾ।
ਹਾਂਜੀ, ਲੰਬਾ ਜਿਹਾ ਹੁੰਦਾ।
ਹਾਂ, ਉਹ ਸੀ ਨਾਈਨਟੀ ਸਿਕਸ ਹੁੰਦਾ, ਉਹਦਾ ਜਿਹੜਾ ਮਾਡਲ ਹੈ ਉਹ ਸੀ ਨਾਈਨਟੀ ਸਿਕਸ ਹੈ।
ਸੀ ਨਾਈਨਟੀ ਸਿਕਸ ਹੈ, ਉਹ ਮਾਊਜ਼ਰ ਕੰਪਨੀ ਹੈ ਜਿਹੜੀ ਉਹਨਾਂ ਨੂੰ ਬਣਾਉਂਦੀ ਹੈਗੀ।
ਹਾਂ, ਮਾਊਜ਼ਰ ਕੰਪਨੀ ਹੈ। ਹਾਂ, ਉਹ ਰਾਈਫਲਾਂ ਵੀ ਬਣਾਉਂਦੀ ਹੈ, ਕਾਫੀ ਕੁਝ ਬਣਾਉਂਦੀ ਹੈ।
ਠੀਕ, ਕਾਫੀ ਕੁਛ ਬਣਾਉਂਦੀ ਮਾਊਜ਼ਰ, ਪਰ ਆਪਣੇ ਉਹਨੂੰ ਪੱਕਾ ਹੀ ਮਾਊਜ਼ਰ ਹੀ ਕਿਹਾ ਵਾ ਜਿਵੇਂ।
ਹਾਂ, ਉਹ ਕੰਪਨੀ ਦਾ ਨਾਮ ਹੈ, ਜਰਮਨੀ ਦੀ ਹੈਗੀ ਹੈ। ਹਾਂ, ਆਪਣੇ ਤਾਂ ਲੋਕੀ ਪਹਿਲਾਂ ਪਿਸਟਲ ਨੂੰ ਵੀ ਮਾਊਜ਼ਰ ਹੀ ਕਹਿੰਦੇ ਕਿ ਬਈ ਮਾਊਜ਼ਰ ਪਾਇਆ ਮੈਂ, ਕਿਉਂਕਿ ਉਹ ਜਿਹੜਾ ਪੁਰਾਣਾ ਆਪਣਾ ਆਪਣੇ ਦੇਖੋ ਇੰਨੀ ਨਾ ਕਾਮਨ ਅਵੇਅਰਨੈਸ ਤਾਂ ਚਲੋ ਹੁਣ ਹੋਣ ਲੱਗੀ ਹੈ।
ਅੱਛਾ, ਹੂੰ
ਹੁਣ ਤਾਂ ਚਲੋ ਮੈਨੂਫੈਕਚਰਿੰਗ ਦੇ ਲਾਇਸੈਂਸ ਮਿਲ ਗਏ, ਹੁਣ ਤਾਂ ਮੈਨੂਫੈਕਚਰਿੰਗ ਵੀ ਹੋਣ ਲੱਗ ਪਈ। ਲੋਕਾਂ ਨੂੰ ਇੰਨਾ ਆਈਡੀਆ ਨਹੀਂ ਸੀਗਾ ਕਿ ਮਾਊ ਹੁਣ ਵੀ ਜਾਂ ਅਸੀਂ ਵੀ ਛੋਟੇ ਹੁੰਦੇ ਖੇਡਣਾ ਤੇ ਟੋਏ ਵਾਲੇ ਜਿਹੜੇ ਪਿਸਟਲ ਹੁੰਦੇ ਸੀ, ਉਹਨਾਂ ਨੇ ਮਾਊਜ਼ਰ, ਬੰਦਾ ਇਦਾਂ ਹੀ ਉਹਨੂੰ ਕਰਦਾ ਸੀਗਾ, ਪਿਸਟਲ ਕਹਿ ਲੈਣਾ, ਮਾਊਜ਼ਰ ਕਹਿ ਲੈਣਾ।
ਹੂੰ ਮਾਊਜ਼ਰ ਕਹਿ ਲੈਣਾ ਮੇਰੇ।
ਹਾਂ, ਪਰ ਉਹ ਪਿਸਟਲ ਉਦਾਂ ਸਹੀ ਵਰਡ ਹੈ ਉਹਨੂੰ ਯੂਜ਼ ਕਰਨ ਲਈ। ਜਿਹੜਾ ਹੈ ਵੈਪਨ ਆਪਣਾ ਲੋਡ ਹੁੰਦਾ, ਜਿਹੜਾ ਮੈਗਜ਼ੀਨ ਵਾਲਾ ਹੁੰਦਾ, ਉਹ ਪਿਸਟਲ ਹੁੰਦਾ।
ਬਸ ਜਿਹੜਾ ਮੈਜ ਚ ਮੈਗਜ਼ੀਨ ਪੈਂਦਾ ਪਿਸਟਲ ਰਿਵਾਲਵਿੰਗ ਹੁੰਦਾ, ਉਹ ਰਿਵਾਲਵਰ ਆ ਗਿਆ।
ਹਾਂ, ਉਹ ਪਿਸਟਲ ਹੈ, ਹਾਂ, ਉਹ ਰਿਵਾਲਵਰ ਹੈ।
ਠੀਕ
ਆਂਦੇ ਦੋਨੋਂ ਹੈਂਡਗਨ ਦੀ ਕੈਟਾਗਰੀ 'ਚ ਨੇ।
ਠੀਕ ਹੈ।
ਬਾਕੀ ਫਿਰ ਕੰਪਨੀਆਂ ਨੇ, ਜਦ ਤੁਸੀਂ ਮੈਨੂੰ ਪਹਿਲਾਂ ਡਿਸਕਸ ਕਰ ਰਹੇ ਸੀ ਗਲੋਕ ਬਾਰੇ, ਹਾਂ, ਗਲੋਕ ਵੀ ਕੰਪਨੀ ਹੈ।
ਗਲੋਕ, ਹਾਂ। ਅੱਛਾ, ਗਲੋਕ ਵੀ ਕੰਪਨੀ ਹੈ।
ਹਾਂ, ਉਹਦੇ ਜਿਹੜੇ ਮਾਡਲ ਨੇ ਉਹ ਆਪਣਾ ਲਾ ਲਓ ਕਿ ਇੱਕੀ ਆਂਦਾ ਹੈ, ਤੀਹ ਐਸ ਆਂਦਾ ਹੈ, ਇਦਾਂ ਉੱਨੀ ਹੈ ਜਿਹੜਾ ਆਪਣਾ ਪੁਲਿਸ ਯੂਜ਼ ਕਰ ਰਹੀ ਹੈ।
ਠੀਕ ਹੈ।
ਉਹ ਆਪਣਾ ਸਤਾਰਾਂ ਮਾਡਲ ਹੈ, ਨੌਂ ਇਨਟੂ ਪੈਰਾਬਲਮ ਨੌਂ ਐਮ ਐਮ ਹੋ ਜਾਂਦਾ, ਉਹ ਆਪਣੇ ਜਿਹੜੇ ਸਰਵਿਸ 'ਚ ਯੂਜ਼ ਹੋ ਰਿਹਾ।
ਹੂੰ
ਤੇ ਇਦਾਂ ਆਪਣਾ ਗਲੋਕ ਉੱਦਾਂ ਕੰਪਨੀ ਹੈ, ਤੇ ਲੋਕਾਂ ਨੂੰ ਇਹ ਲੱਗਦਾ ਕਿ ਬਹੁਤ ਨਵੀਂ ਚੀਜ਼ ਹੈ, ਨਾਈਨਟੀ ਏਟੀਜ਼ ਦੀ ਕੰਪਨੀ ਹੈ ਇਹ।
ਗਲੋਕ।
ਕੋਈ ਨਾ ਬੰਦਾ ਗਲੋਕ ਦੇ ਕੇ ਬੜਾ ਉਹ ਕਹਿੰਦਾ ਕਿ ਹੁਣੇ ਸੁਣਿਆ ਜੀ, ਇਹ ਤਾਂ ਬੜੀ ਲੇਟੈਸਟ ਦੀ ਚੀਜ਼ ਹੈ।
ਗਲੋਕ ਤੇ ਜਿਹੜਾ ਵੈਬਲੇ ਹੈ?
ਵੈਬਲੇ ਤਾਂ ਵੀ ਬਹੁਤ ਪੁਰਾਣੀ ਹੈ ਤੇ I think ਖਤਮ ਵੀ ਹੋ ਚੁੱਕੀ ਹੈ।
ਖਤਮ ਵੀ ਹੋ ਚੁੱਕੀ ਹੈ।
ਹਾਂ, ਮਤਲਬ ਮੇਰੇ ਹਿਸਾਬ ਨਾਲ ਚਾਲੀ ਪੰਜਾਹ ਸਾਲ ਪਹਿਲਾਂ ਹੀ ਖਤਮ ਹੋ ਗਈ ਹੋਣੀ ਹੈ। ਮਤਲਬ ਅਰਲੀ ਨਾਈਨਟੀਜ਼ 'ਚ ਹੀ ਸਿਸਟਮ ਮਤਲਬ ਆਲਮੋਸਟ ਮਿਡ ਤੱਕ ਚੱਲਿਆ ਹੋਊਗਾ, ਕਿਉਂਕਿ ਜਿਹੜੀ ਬਾਹਰੀ ਕੰਪਨੀ ਆ ਉਹ ਹੀ ਇਸ ਟਾਈਮ ਹੈ ਨਹੀਂ, ਮਤਲਬ ਕੋਈ ਮੈਨੂਫੈਕਚਰਿੰਗ 'ਚ ਜਾਂ ਕੁਝ ਪ੍ਰੋਡਕਸ਼ਨ 'ਚ।
ਇਹ ਐ ਜਿਹੜੇ ਮਤਲਬ ਪਿਸ ਜਿਹੜਾ ਪਿਸਟਲ ਹੈ, ਇਹ ਕਿੰਨੀ ਕੀਮਤ ਤੋਂ ਜਿਹੜਾ ਸਹੀ ਸ਼ੁਰੂ ਹੁੰਦਾ ਵੀ ਜਿਹਦੀ ਜਿਹਨੂੰ ਖਰੀਦਣਾ ਚਾਹੀਦਾ ਵੀ ਉਹ ਉਹ ਆ- ਆਮ ਤੌਰ ਤੇ ਕਿਹਦੀ ਸ਼ਿਕਾਇਤ ਵੀ ਹੁੰਦੀ ਨੇ ਵੀ ਗੋਲੀ ਅੜ ਜਾਂਦੀ ਹੈ, ਗੋਲੀ ਦਿੱਕਤ।
ਬਈ ਇਹ ਦੇਖੋ, ਵੈਪਨ ਟੂ ਵੈਪਨ ਹੈ ਕਿ ਪ੍ਰੋਬਲਮ ਜਿਹੜੀ ਆਂਦੀ ਹੈ ਇੰਡੀਅਨਸ 'ਚ ਜ਼ਿਆਦਾ ਆਂਦੀ ਹੈ, ਮੇਰੇ ਮੇਰੇ ਆਪਣੇ ਐਕਸਪੀਰੀਅੰਸ ਦੇ ਕਰਕੇ ਜੋ ਮੈਂ ਐਕਸਪੀਰੀਅੰਸ ਕਰ, ਇੰਡੀਅਨ 'ਚ ਜ਼ਿਆਦਾ ਆ ਜਾਂਦੀ ਹੈ ਤੇ ਜਿਹੜੇ ਬਾਹਰਲੇ ਨੇ ਉਹਨਾਂ 'ਚ ਘੱਟ ਆਂਦੀ ਹੈ।
ਜੀ। ਠੀਕ ਹੈ। ਠੀਕ ਹੈ।
ਤੇ ਹੁਣ ਪ੍ਰਾਈਸ ਦਾ ਬਹੁਤ ਫਰਕ ਹੈ, ਤੁਸੀਂ ਕਹੋ ਕਿ ਇੰਡੀਅਨ ਲੈਣਾ ਤੇ ਉਹ ਬਹੁਤ ਪ੍ਰਾਈਸ ਰੇਂਜ ਹੀ ਅਲੱਗ ਹੈ ਤੇ ਇੰਡੀਅਨ ਦੀ ਬਿਲਕੁਲ ਹੀ ਡਿਫਰੈਂਟ ਹੈ।
ਠੀਕ ਹੈ। ਮਤਲਬ ਜਿ- ਜਿਹੜੇ ਅਹ, ਜਿਹੜੀ ਚੀਜ਼ ਤੇ ਪੈਸਾ ਲਾ ਕੇ ਬੰਦੇ ਨੂੰ ਲੱਗੇ ਵੀ ਹਾਂ ਇਹ ਮੇਰੇ ਵਕਤ ਤੇ ਕੰਮ ਆਊਗਾ, ਉਹ ਕਿੰਨੀ ਕੀਮਤ ਤੋਂ ਸ਼ੁਰੂ ਹੁੰਦਾ?
ਹਾਂ, ਜਿਹੜੇ ਵੀ ਬੰਦੇ ਉੱਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਪਤਾ ਹੈ ਕਿ ਮਤਲਬ ਉਹ ਉਹਨਾਂ ਸਪੈਂਡ ਵੀ ਕਰ ਸਕਦੇ ਆ ਤੇ ਉਹਨਾਂ ਨੂੰ ਪਤਾ ਕਿ ਥ੍ਰੈਟ ਹੈ, ਉਹ ਫਿਰ ਬੈਸਟ ਹੀ ਲੈਂਦੇ ਆ।
ਹਾਂ ਹਾਂ
ਤੇ ਬੈਸਟ ਜੋ ਵਰਲਡ ਵਾਈਡ ਆਪਾਂ ਬੈਸਟ ਕਹੀਏ ਤਾਂ ਉਹ ਉੱਨੀ ਗਿਆਰਾਂ ਆਪਾਂ ਮੰਨਦੇ ਆ, ਉੱਨੀ ਗਿਆਰਾਂ ਪੰਤਾਲੀ।
ਹਾਂਜੀ। ਉੱਨੀ ਗਿਆਰਾਂ ਪੰਤਾਲੀ, ਉੱਨੀ ਗਿਆਰਾਂ ਪੰਤਾਲੀ ਮੈਨੂੰ ਸਮਝਾਇਓ ਕੀ ਚੀਜ਼ ਹੈ।
ਹਾਂ, ਪੰਤਾਲੀ। ਇਹ ਇਹ ਬੇਸਿਕਲੀ ਇਹ ਹੈਗਾ ਪਿਸਟਲ ਸੀ।
ਠੀਕ ਹੈ ਜੀ, ਇਹ ਤੁਸੀਂ ਰੱਖੋ ਆਪਦੇ ਹੱਥ 'ਚ।
ਹਾਂ ਹਾਂ, ਉੱਨੀ ਗਿਆਰਾਂ ਮਤਲਬ ਇਹ ਉੱਨੀ ਗਿਆਰਾਂ ਚ ਹੋਇਆ ਸੀਗਾ ਤੇ ਵਰਲਡ ਵਾਰ ਟਾਈਮ ਤੇ ਤੇ ਅਮਰੀਕਾ ਵੱਲੋਂ ਯੂਜ਼ ਕੀਤਾ ਗਿਆ ਸੀਗਾ।
ਠੀਕ ਹੈ। ਇਹ ਕੰਪਨੀ ਆ ਉੱਨੀ ਗਿਆਰਾਂ ਇਹਦੀ?
ਨਹੀਂ, ਕੋਲਟ ਇਹ ਕੰਪਨੀ ਜਿਹੜੀ ਪੇਟੈਂਟ ਕੰਪਨੀ ਆ ਉਹ ਕੋਲਟ ਹੈ।
ਕੋਲਟ ਹੈ।
ਹਾਂ, ਤੇ ਇਹਨਾਂ ਨੇ ਫਿਰ ਬਾਅਦ ਚ ਵਰਲਡ ਵਾਰ ਵਾਲੇ ਟਾਈਮ ਤੇ ਨਾ ਪ੍ਰੋਡਕਸ਼ਨ ਹੋ ਨਹੀਂ ਰਹੀ ਸੀ ਕੋਲਟ ਤੋਂ ਉੱਨੀ, ਤੇ ਫਿਰ ਆਰਮੀ ਨੂੰ ਸਪਲਾਈ ਚਾਹੀਦੀ ਸੀ, ਵਰਲਡ ਵਾਰ ਛਿੜੀ ਹੋਈ ਸੀ, ਬਾਹਰ ਵੀ ਸਪਲਾਈ ਕਰ ਰਹੇ ਸੀਗੇ, ਤੇ ਇਹਨਾਂ ਨੇ ਸਪ੍ਰਿੰਗਫੀਲਡ ਨੂੰ, ਰੈਮਿੰਗਟਨ ਨੂੰ, ਇਥਾਕਾ ਨੂੰ, ਸਾ ਕਾਫੀ ਕੰਪਨੀਆਂ ਨੂੰ ਕੰਟਰੈਕਟ ਦਿੱਤਾ ਟਾਈਮ ਟਾਈਮ ਬੀਇੰਗ ਕੀ ਬਣਾਉਣ ਲਈ।
ਠੀਕ ਹੈ ਠੀਕ ਹੈ। ਜੀ।
ਉਹਨਾਂ ਨੂੰ ਪੇਟੈਂਟ ਦੇਤਾ ਉਹਨਾਂ ਨੇ ਕਿ ਮਤਲਬ ਓਪਨ ਕਰਤਾ ਪੇਟੈਂਟ ਕਿ ਤੁਸੀਂ ਪ੍ਰੋਡਕਸ਼ਨ ਕਰ ਸਕਦੇ ਹੋ।
ਠੀਕ ਹੈ।
ਤੇ ਫਿਰ ਉਹ ਸਾਰਿਆਂ ਨੇ ਪ੍ਰੋਡਿਊਸ ਕੀਤੇ ਹੈ ਤੇ ਆਪਣੇ ਇੰਡੀਆ 'ਚ ਦੇਖਣ ਨੂੰ ਵੀ ਮਿਲ ਜਾਂਦੇ ਆ ਉਹ ਵਾਲੇ ਸਾਰੇ।
ਓਕੇ।
ਹਾਂ,
ਇਹਦਾ ਤੁਸੀਂ ਕੀ ਨਾਂ ਰੱਖਿਆ ਦੱਸਿਆ ਸੀਗਾ ਕੋਲਟ ਦਾ, ਕਿਹੜਾ ਸੀ?
ਉੱਨੀ ਸੌ ਗਿਆਰਾਂ ਮਾਡਲ ਹੈ।
ਉੱਨੀ ਸੌ ਗਿਆਰਾਂ ਮਾਡਲ।
ਬੇਸਿਕਲੀ ਉੱਨੀ ਸੌ ਗਿਆਰਾਂ ਚ ਇਨਵੈਂਟ ਹੋਇਆ ਸੀ ਤੇ ਉੱਨੀ ਸੌ ਗਿਆਰਾਂ ਹੀ ਇਹਨਾਂ ਨੇ ਇਹਨੂੰ, ਹਾਂ ਹਾਂ ਉੱਨੀ ਸੌ ਗਿਆਰਾਂ ਚ ਜਿਹੜਾ ਲਾਂਚ ਹੋਇਆ ਜਾਂ ਪ੍ਰੋਡਕਸ਼ਨ ਇਹਦੀ ਸ਼ੁਰੂ ਹੋਈ ਹੈ, ਉੱਨੀ ਸੌ ਗਿਆਰਾਂ ਚ ਹੋਈ ਹੈ।
ਉਹ ਠੀਕ ਹੈ, ਉੱਨੀ ਸੌ ਗਿਆਰਾਂ ਦੇ ਵਿੱਚ ਬਣਿਆ ਸੀ ਇਹ। ਉੱਨੀ ਸੌ।
ਉਹਦੇ ਬਾਅਦ ਇਹਦੇ ਚ ਜਿੱਦਾਂ ਟਾਈਮ ਟੂ ਟਾਈਮ ਜਿਹੜੀ ਮੋਡੀਫਿਕੇਸ਼ਨ ਜਾਂ ਚੇਂਜਸ ਕਰਨ ਦੀ ਲੋੜ ਲੱਗੀ, ਉਹ ਹੁੰਦੀਆਂ ਰਹੀਆਂ ਨੇ। ਮਤਲਬ ਮੇਜਰ ਚੇਂਜਸ ਇਹਦਾ A one model ਆਇਆ ਇਹਦਾ, ਉਹ ਉੱਨੀ ਸੌ ਪੱਚੀ ਪੱਚੀ ਦੇ ਅਰਾਊਂਡ ਆਇਆ।
ਹੂੰ। ਉਹ ਸਮੇਂ ਸਮੇਂ ਤੇ ਅਪਡੇਟ ਹੋਈ ਗਏ।
ਹਾਂ, ਸਮੇਂ ਸਮੇਂ ਤੋਂ ਅਪਡੇਟ ਕਰਦੇ ਰਹੇ ਹੈ, ਪਰ ਉਸ ਤੋਂ ਬਾਅਦ ਕੋਈ ਮੇਜਰ ਅਪਡੇਸ਼ਨ ਨਹੀਂ ਹੋਈ ਹੁਣ ਤੱਕ, ਸੌ ਸਾਲ ਹੋ ਗਏ।
ਹੂੰ। ਠੀਕ ਹੈ। ਇਹ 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 ਪੰਤਾਲੀ ਦਾ।
ਹਾਂ, ਇਹ ਪੰਤਾਲੀ ਦਾ। ਇਹਨਾਂ ਦੇ ਅੰਦਰ ਕੈਲੀਬਰ ਵੀ ਆਉਂਦੇ ਆ, ਜਿੱਦਾਂ ਟੂ ਟੂ, ਮਤਲਬ ਇਹ ਇਕੱਲਾ ਪਿਸਟਲ ਹੈ ਜਿਹੜਾ ਫੋਰਨ ਚ ਜਾਂ ਸਭ ਤੋਂ ਫੇਮਸ ਲਾ ਲਓ।
ਕੈਲੀ ਜੀ, ਠੀਕ ਹੈ।
ਮਤਲਬ ਇਹ ਮੈਂ ਗੱਡੀਆਂ ਨਾਲ ਕਿਸੇ ਨੂੰ ਸਮਝਾਉਣਾ, ਆਪਾਂ ਗੱਡੀਆਂ ਨਾਲ ਕੰਪੇਅਰ ਕਰਦੇ ਹਾਂ।
ਕੋਲਟ। ਹਾਂ।
ਇਹ ਜਿੱਦਾਂ ਆਪਣੀ ਟੋਇਟਾ ਹੈ, ਇਹ ਟੋਇਟਾ ਦੀ ਐਲਸੀ ਹੈ, ਜਾਂ ਤੁਸੀਂ ਫੋਰਚੂਨਰ ਸਮਝ ਲਓ ਈਜ਼ੀ, ਕਿ ਇਹ ਅਮਰੀਕਾ 'ਚ ਇਦਾਂ ਹੈ, ਹਰ ਇੱਕ ਕੋਲ ਹੀ ਹੋਊਗਾ।
ਠੀਕ ਹੈ। ਅੱਛਾ, ਬਸ ਸਮਝ ਗਏ। ਠੀਕ ਹੈ।
ਤੇ ਇਹਦੇ ਅੰਦਰ ਤੁਸੀਂ ਡਿਫਰੈਂਟ ਕੈਲੀਬਰਸ ਵੀ ਯੂਜ਼ ਕਰ ਸਕਦੇ ਹੋ।
ਠੀਕ ਹੈ।
ਜਾਂ ਲੋਕੀ ਰੇਂਜ ਤੇ ਜਾਂਦੇ ਆ, ਟੂ ਟੂ ਚਲਾਣਾ ਹੈ, ਥ੍ਰੀ ਏਟ ਸੁਪਰ ਚਲਾਣਾ ਹੈ, ਥਰਟੀ ਚਲਾਣਾ ਹੈ, ਇਹਦੇ ਅੰਦਰ ਸਾਰੇ ਯੂਜ਼ ਹੋ ਸਕਦੇ ਆ।
ਓਕੇ।
ਇੰਟਰਚੇਂਜੇਬਲ ਹੁੰਦਾ। ਹਾਂ, ਤਾਂ ਹੀ ਇਹਨਾਂ ਮਤਲਬ ਫੇਮਸ ਹੈ ਅਮਰੀਕਾ ਦਾ, ਲਾ ਲਓ ਕਿ ਉਹਨਾਂ ਦਾ ਫੇਵਰੇਟ ਹੈਂਡਗਨ ਹੈ।
ਠੀਕ ਹੈ। ਹੈਂਡਗਨ ਹੈ।
ਹਾਂ, ਮਤਲਬ ਉਹ ਗਲੋਕ ਨੂੰ ਵੀ ਇੰਨਾ ਲਾਈਕ ਨਹੀਂ ਕਰਦੇ।
ਅੱਛਾ, ਜਿੰਨਾ ਇਹਦੀ ਇਹਦੀ ਕੀਮਤ ਕੀ ਹੁੰਦੀ ਹੈ ਕੋਲਟ ਦੀ?
ਵੀ ਬਾਹਰ ਤਾਂ ਦੇਖੋਗੇ ਤਾਂ ਪੰਜ ਸੌ ਡਾਲਰ ਤੋਂ ਲੈ ਕੇ ਹਜ਼ਾਰ ਡਾਲਰ ਹੋਊਗੀ, ਤੇ ਪਰ ਹੁਣ ਇੱਥੇ ਇੰਡੀਆ 'ਚ ਕਹੋਗੇ ਕਿ ਆਪਾਂ ਇੰਪੋਰਟਡ ਲੈਣਾ, ਤਾਂ ਉਹ ਨਾ ਨਾ ਕਰਦੇ ਚੌਦਾਂ ਪੰਦਰਾਂ ਲੱਖ।
ਠੀਕ ਹੈ। ਹਾਂ। ਜਿਹੜਾ ਇਹ ਕੋਲਟ ਜਿਹੜਾ ਆਪਣੇ ਕੋਲੇ ਪਿਆ ਚੌਦਾਂ ਪੰਦਰਾਂ ਲੱਖ ਰੁਪਏ ਦੇ ਕਰੀਬ।
ਹਾਂਜੀ ਹਾਂਜੀ।
ਇਹ ਇਹ ਇਹਦੇ ਚ ਵੀ ਤੁਸੀਂ ਤਿੰਨ ਰੱਖੀ ਬੈਠੇ ਹੋ, ਇਹਨਾਂ ਦਾ ਕੀ ਕੀ ਡਿਫਰੈਂਸ ਹੈ?
ਬਈ ਸਾਈਜ਼ਸ ਨੇ, ਇੱਕ ਫੁੱਲ ਸਾਈਜ਼ ਹੈ, ਇੱਕ ਫੁੱਲ ਸਾਈਜ਼ ਹੈ, ਗਵਰਨਮੈਂਟ ਸਾਈਜ਼ ਜਿਹਨੂੰ ਕਹਿੰਦੇ, ਜਿਹੜਾ ਵਰਲਡ ਵਾਰ ਯੂਜ਼ ਹੋਇਆ ਜ਼ਿਆਦਾ, ਤੇ ਦੂਜਾ ਕਮਾਂਡਰ ਹੈ, ਇਹ ਥੋੜਾ ਇੱਕ ਇੰਚ ਛੋਟਾ ਹੋ ਜਾਂਦਾ ਹੈ।
ਓਕੇ। ਠੀਕ ਹੈ।
ਫਿਰ ਇੱਕ ਡਿਫੈਂਡਰ ਹੈ।
ਠੀਕ ਹੈ।